ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅੱਜ ਰਾਤ ਦੇ ਯਾਨੀ ਕਿ ਅੱਜ ਤੇ 22 ਤਰੀਕ ਰਾਤ ਅਤੇ 23 ਤਰੀਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਿਹੜਾ ਇੱਕ ਸਿਸਟਮ ਸੀ ਉਸ ਦੀ ਅਪਡੇਟ ਆਪਾਂ ਜਿਹੜੀ ਆਪਾਂ ਪਹਿਲਾਂ ਵੀ ਦੇਈ ਸੀ ਤੇ ਪਹਿਲਾਂ ਆਪਾਂ ਨੂੰ ਇਹ ਜਾਪ ਰਿਹਾ ਸੀ ਕਿ ਪੰਜਾਬ ਦੇ ਕੁਝ ਖੇਤਰਾਂ ਵਿੱਚ ਇਸ ਸਿਸਟਮ ਦਾ ਜਿਹੜਾ ਮੀਂਹ ਆ ਉਹ ਪੈ ਸਕਦਾ, ਪਰੰਤੂ ਕਿਸੇ ਵੀ ਇਲਾਕੇ ਦੇ ਵਿੱਚ ਇਸ ਸਿਸਟਮ ਦਾ ਜਿਹੜਾ ਮੀਂਹ ਆ ਉਹ ਜ਼ਿਆਦਾ ਨਹੀਂ ਪਊਗਾ। ਹਲਕਾ ਫੁਲਕਾ ਜਿਹੜਾ ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਜਿਹੜਾ ਇਹ ਕੋਈ ਇੱਕਾ ਦੁੱਕਾ ਛਿੱਟਾ ਜਿਹੜਾ ਕਣੀ ਆ ਜਿਹੜੀ ਕਿਤੇ ਗਿਰ ਸਕਦੀ ਹੈ ਕੱਲ੍ਹ ਨੂੰ ਜਾਂਦੀ ਜਾਂਦੀ, ਪਰੰਤੂ ਕੋਈ ਜ਼ਿਆਦਾ ਵੱਡਾ ਪ੍ਰਭਾਵ ਇਸ ਸਿਸਟਮ ਦਾ ਨਹੀਂ ਰਹੂਗਾ। ਤੇ ਬਾਕੀ ਗੱਲ ਕਰਾਂਗੇ ਧੁੰਦ ਦੀ। ਦੋਸਤੋ, ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ। ਜਿਹੜੇ ਦੋਸਤਾਂ ਮਿੱਤਰਾਂ ਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਵਧੀਆ ਲੱਗਦੀ ਆ ਤਾਂ ਜ਼ਰੂਰ ਕਮੈਂਟ ਕਰ ਦਿਓ। ਦੋਸਤੋ, ਧੁੰਦ ਦੀ ਗੱਲ ਕਰੀਏ, ਜਿਵੇਂ ਕਿ ਅੱਜ ਜਿਹੜਾ ਕਿ ਲੰਘੀ 22 ਤਰੀਕ ਦਾ ਦਿਨ ਅੱਜ ਜਿਹੜਾ ਲੰਘ ਚੁੱਕਿਆ, ਇਸ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਜਿਹੜੀ ਅੱਜ ਧੁੰਦ ਸੀ ਉਹ ਬਣੀ ਹੋਈ ਸੀ, ਜਿਵੇਂ ਗੁਰਦਾਸਪੁਰ, ਪਠਾਨਕੋਟ ਦੇ ਕੁਝ ਖੇਤਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ ਤੇ ਇੱਧਰੋਂ ਆਪਾਂ ਕਹਿ ਸਕਦੇ ਹਾਂ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ, ਰੋਪੜ, ਨੰਗਲ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਅੱਜ ਧੁੰਦ ਸੀ ਉਹ ਬਣੀ ਹੋਈ ਸੀ। ਤੇ ਕੱਲ੍ਹ ਨੂੰ ਵੀ ਕਈ ਇਲਾਕਿਆਂ ਦੇ ਵਿੱਚ ਜਿਹੜੀ ਧੁੰਦ ਹੈ ਉਹ ਆਪਾਂ ਨੂੰ ਸਵੇਰ ਦੇ ਸਮੇਂ ਦੇਖਣ ਨੂੰ ਮਿਲੂਗੀ। ਉਹ ਕਿਹਨਾਂ ਇਲਾਕਿਆਂ ਦੇ ਵਿੱਚ ਬਣੂਗੀ ਉਹ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ। ਇਸ ਜਗ੍ਹਾ ਤੋਂ ਸ਼ੁਰੂ ਹੋ ਕੇ, ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਕਪੂਰਥਲਾ, ਮੋਗਾ ਤੇ ਉਸ ਤੋਂ ਬਾਅਦ ਜਲੰਧਰ ਤੇ ਇੱਧਰੋਂ ਅੱਗੇ ਹੁਸ਼ਿਆਰਪੁਰ, ਨਵਾਂਸ਼ਹਿਰ, ਗੁਰਦਾਸਪੁਰ, ਇੱਧਰ ਦੂਸਰੀ ਸਾਈਡ ਆ ਸ੍ਰੀ ਅਨੰਦਪੁਰ ਸਾਹਿਬ ਤੇ ਰੂਪਨਗਰ, ਮੋਹਾਲੀ, ਚੰਡੀਗੜ੍ਹ ਤੇ ਸ੍ਰੀ ਫਤਿਹਗੜ੍ਹ ਸਾਹਿਬ ਤੇ ਪਟਿਆਲੇ ਦੇ ਕੁਝ ਖੇਤਰ, ਇਹਨਾਂ ਦੇ ਤੱਕ ਇਹ ਜਿਹੜੀ ਧੁੰਦ ਆ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਇੱਧਰ ਇੱਧਰ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਇਲਾਕਿਆਂ ਦੇ 40 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੀ ਧੁੰਦ ਆ ਉਹ ਬਣਦੀ ਹੋਈ ਨਜ਼ਰ ਆ ਰਹੀ ਹੈ। ਸਵੇਰ ਦੇ ਸਮੇਂ ਕੁਝ ਦੇ ਵਿੱਚ ਹਲਕੀ ਹੋਊਗੀ, ਕੁਝ ਦੇ ਵਿੱਚ ਸੰਘਣੀ ਧੁੰਦ ਆ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਦੋਸਤੋ, ਜੇਕਰ ਗੱਲ ਕਰੀਏ ਹਵਾਵਾਂ ਦੀ ਤਾਂ ਹਵਾਵਾਂ ਵੀ ਕੋਈ ਜ਼ਿਆਦਾ ਤੇਜ਼ ਨਹੀਂ ਸਨ, ਅੱਜ ਵੀ ਨੋਰਮਲ ਹਵਾਵਾਂ ਜਿਹੜੀ ਦੇਖਣ ਨੂੰ ਦਿਨ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੀਆਂ। ਤੇ ਦਿਨ ਦਾ ਤਾਪਮਾਨ ਸੀ ਜਿਹੜਾ ਅੱਜ ਵੱਧ ਤੋਂ ਵੱਧ 26 ਡਿਗਰੀ ਦੇ ਤੱਕ ਜਿਹੜਾ 25 ਡਿਗਰੀ ਤੱਕ ਪਹੁੰਚ ਚੁੱਕਿਆ ਹੈ, ਕਿਉਂਕਿ ਅੱਜ ਹਵਾ ਨਾ ਤੇਜ਼ ਹੋਣ ਦੇ ਕਾਰਨ ਜਿਹੜੀ ਧੁੱਪ ਸੀ ਉਹ ਕੜਕਦੀ ਧੁੱਪ ਐਨ ਸਿੱਧੀ ਲੱਗ ਰਹੀ ਸੀ, ਕਿਉਂਕਿ ਜਿਹੜੇ ਬੱਦਲ ਸੀ ਉਹ ਸਵੇਰ ਦੇ ਸਮੇਂ ਹੀ ਉੱਚੇ ਬੱਦਲ ਦੇਖਣ ਨੂੰ ਮਿਲ ਰਹੇ ਸੀ, ਉਹ ਅੱਗੇ ਲੰਘ ਚੁੱਕੇ ਸੀ ਤੇ ਉਹਨਾਂ ਦੇ ਨਾਲ ਮੌਸਮ ਕੋਈ ਜ਼ਿਆਦਾ ਅੱਜ ਬਦਲਾਅ ਵਾਲਾ ਨਹੀਂ ਦੇਖਣ ਨੂੰ ਮਿਲਿਆ। ਅੱਜ ਕੜਾਕੇ ਦੀ ਜਿਹੜੀ ਧੁੱਪ ਕਹਿ ਸਕਦੇ ਹਾਂ, ਜਿਹਦੇ ਨਾਲ ਆਪਾਂ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਸੀ ਕਿ ਜਿਹੜੀ ਸਰਦੀ ਦੀ ਰੁੱਤ ਆ ਉਹ ਲੰਘ ਚੁੱਕੀ ਹੈ। ਪਰੰਤੂ ਦੋਸਤੋ, ਅਸੀਂ ਤੁਹਾਨੂੰ ਇਹ ਜਾਣਕਾਰੀ ਜਿਹੜੀ ਦੇ ਦਈਏ ਕਿ ਸਰਦ ਦੀ ਰੁੱਤ ਜਿਹੜੀ ਹਜੇ ਉਹ ਚੱਲ ਰਹੀ ਹੈ, 1-1.5 ਮਹੀਨਾ ਜਿਹੜੇ ਇਹ ਸਿਸਟਮ ਇਸੇ ਤਰ੍ਹਾਂ ਚੱਲਦਾ ਰਹੂ। ਇਹ ਠੰਡ ਆ ਜਿਹੜੀ ਇਹ ਆਪਾਂ ਨੂੰ ਲੱਗਦੀ ਹੁੰਦੀ ਹੈ। ਕਿਉਂ, ਕਾਰਨ ਕੀ? ਕਿਉਂਕਿ ਸਵੇਰੇ ਸ਼ਾਮ ਜਿਹੜੀ ਪੂਰੀ ਠੰਡ ਹੋਊਗੀ ਅਤੇ ਜਿਹੜੀ ਦਿਨ ਦੇ ਵਿੱਚ ਧੁੱਪ ਆ, ਨਿੱਘੇ ਦਿਨ ਲੱਗਦੇ ਨੇ, ਉਹਨਾਂ ਦੇ ਵਿੱਚ ਆਪਾਂ ਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਕਿ ਠੰਡ ਗਈ ਅਤੇ ਆਪਾਂ ਕੱਪੜਿਆਂ ਦੀ ਜਿਹੜੀ ਘੱਟ ਵਰਤੋਂ ਕਰਨ ਲੱਗ ਜਾਂਦੇ ਹਾਂ, ਜਿਹਦੇ ਨਾਲ ਆਪਾਂ ਨੂੰ ਇਹ ਠੰਡ ਆ ਉਹ ਬਿਮਾਰ ਕਰ ਦਿੰਦੀ ਹੈ। ਇਸ ਕਰਕੇ ਹਜੇ ਠੰਡ ਤੋਂ ਡਰਦੇ ਰਹੋ, ਕਿਉਂਕਿ ਠੰਡ ਹਜੇ 1-1.5 ਮਹੀਨਾ ਹੋਰ ਲਗਾਤਾਰ ਇਸੇ ਤਰ੍ਹਾਂ ਰਹਿਣੀ ਹੈ। ਅਤੇ ਬਾਕੀ ਗੱਲ ਕਰਦੇ ਹਾਂ ਦੋਸਤੋ ਅੱਜ ਰਾਤ ਦੇ ਮੌਸਮ ਦੀ। ਜੇਕਰ ਸਭ ਤੋਂ ਪਹਿਲਾਂ ਆਪਾਂ ਰਾਤ ਦਾ ਤਾਪਮਾਨ ਦੇਖੀਏ, ਸੋਰੀ ਸੈਟਲਾਈਟ ਦੀ ਤਸਵੀਰ ਦੇਖੀਏ, ਤਾਂ ਅੱਜ ਦਾ ਜਿਹੜਾ ਮੌਸਮ ਹੈ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਬੱਦਲਵਾਈ ਨਹੀਂ, ਨਾ ਹੀ ਪੰਜਾਬ ਤੇ ਨਾ ਹੀ ਹਰਿਆਣੇ ਦੇ ਵਿੱਚ। ਸਿਰਫ ਹਲਕੀ ਜਿਹੀ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਹਲਕੀ ਜਿਹੀ ਬਦਲੀ ਸਿਸਟਮ ਜਿਹੜੀ ਬਣੀ ਹੋਈ ਹੈ, ਜਿਹੜੀ ਅਸੀਂ ਤੁਹਾਨੂੰ ਦੱਸਿਆ ਸੀ ਉਹ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਹਰਿਆਣੇ ਦੇ ਵਿੱਚ। ਅਤੇ ਉਦੋਂ ਬਾਅਦ ਇਹ ਦਿੱਲੀ ਦੇ ਵਿੱਚ ਕੱਲ੍ਹ ਨੂੰ ਦਿਨ ਵੇਲੇ ਹਲਕੇ ਫੁਲਕੇ ਸਵੇਰ ਦੇ ਸਮੇਂ ਕਿਤੇ ਕਣੀ ਕਾਮਣਾ ਜਿਹੜਾ ਜਾਂ ਯੂਪੀ ਐਮਪੀ ਦੇ ਇਲਾਕਿਆਂ ਦੇ ਵਿੱਚ ਇਸ ਸਿਸਟਮ ਦੇ ਨਾਲ ਜਿਹੜਾ ਕਣੀ ਕਾਮਣਾ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਕੋਈ ਜ਼ਿਆਦਾ ਨਹੀਂ ਹੋਊਗਾ, ਪਰੰਤੂ ਹਲਕਾ ਜਿਹਾ ਕਿਤੇ ਜਿਹੜਾ ਇਹ ਸਿਸਟਮ ਲਹਿੰਦੇ ਪੰਜਾਬ ਵਿੱਚੋਂ ਆ ਰਿਹਾ ਹੈ, ਇਹ ਸਿਸਟਮ ਜਿਹੜਾ ਇਸ ਤਰ੍ਹਾਂ ਅੱਗੇ ਵੱਲ ਨੂੰ ਜਾ ਰਿਹਾ, ਇਸ ਦਾ ਕੋਈ ਪ੍ਰਭਾਵ ਨਹੀਂ। ਸਿਰਫ ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਇੱਧਰ ਆਪਾਂ ਕਹਿ ਸਕਦੇ ਪੂਰਬੀ ਖੇਤਰਾਂ ਦੇ ਵਿੱਚ ਜਾਂ ਦੱਖਣੀ ਮਾਲਵੇ ਦੇ ਖੇਤਰਾਂ ਦੇ ਵਿੱਚ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਕਣੀ ਕਾਮਣਾ ਜਿਹੜਾ ਫੁਹਾਰੇ ਦੇ ਰੂਪ ਦੇ ਵਿੱਚ ਹਲਕਾ ਫੁਲਕਾ ਕਿਤੇ ਹੋ ਸਕਦਾ, ਪਰੰਤੂ ਇਹ ਸਿਸਟਮ ਜ਼ਿਆਦਾ ਸਟਰੋਂਗ ਨਹੀਂ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਆਪਾਂ ਨੂੰ ਦੇਖਣ ਨੂੰ ਲੱਗਦਾ ਹੁੰਦਾ, ਜਿਹੜਾ ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਬੰਗਾਲ ਦੀ ਖਾੜੀ ਤੋਂ ਸ੍ਰੀਲੰਕਾ ਦੇ ਥੱਲੜੇ ਹਿੱਸਿਆਂ ਦੇ ਵਿੱਚ ਸਮੁੰਦਰਾਂ ਦੇ ਵਿੱਚ ਬਣੇ ਹੋਏ ਨੇ, ਇਸ ਤਰ੍ਹਾਂ ਦਾ ਜਿਹੜਾ ਸਟਰੋਂਗ ਸਿਸਟਮ ਹੁੰਦਾ, ਪਰੰਤੂ ਪੰਜਾਬ ਦੇ ਵਿੱਚ ਇਹ ਸਿਸਟਮ ਸਟਰੋਂਗ ਨਹੀਂ ਹੈਗਾ ਇਹਨਾਂ। ਇਸ ਕਰਕੇ ਇਸ ਸਿਸਟਮ ਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਕੱਲ੍ਹ ਨੂੰ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੂਗਾ। ਜਿਹੜੀ ਧੁੱਪ ਆ ਉਹ ਦੇਖਣ ਨੂੰ ਮਿਲੂਗੀ। ਧੁੱਪ ਦੇ ਨਾਲ ਨਾਲ ਜਿਹੜੀ ਧੁੰਦ ਆ ਉਹ ਸਵੇਰ ਦੇ ਸਮੇਂ ਤੁਹਾਨੂੰ ਦੱਸ ਦਿੱਤਾ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਇੱਧਰ ਆਪਾਂ ਕਹਿ ਸਕਦੇ ਹਾਂ ਅੰਬਾਲੇ ਦੇ ਇਲਾਕੇ, ਅਤੇ ਉਸ ਤੋਂ ਬਾਅਦ ਅੱਗੇ ਰੋਪੜ, ਨੰਗਲ, ਚੰਡੀਗੜ੍ਹ, ਮੋਹਾਲੀ, ਇਸ ਤਰ੍ਹਾਂ ਰੂਪਨਗਰ ਅਤੇ ਉਸ ਤੋਂ ਅੱਗੇ ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ ਅਤੇ ਗੁਰਦਾਸਪੁਰ, ਮੋਗਾ, ਕਪੂਰਥਲਾ ਅਤੇ ਉਸ ਤੋਂ ਬਾਅਦ ਜਲੰਧਰ ਦੇ ਕੁਝ ਖੇਤਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਧੁੰਦ ਹੈ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ ਸਵੇਰ ਦੇ ਸਮੇਂ। ਜਿਵੇਂ ਕਿ ਅੱਜ ਕਈ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਸੀ ਜਿਹੜੀ ਉਹ ਬਣੀ ਹੋਈ ਨਜ਼ਰ ਆਈ, ਅਤੇ ਉਸੇ ਤਰ੍ਹਾਂ ਕੱਲ੍ਹ ਨੂੰ ਵੀ ਇਹ ਕੁਝ ਖੇਤਰਾਂ ਦੇ ਵਿੱਚ ਜਿਹੜੀ ਸੰਘਣੀ ਧੁੰਦ ਆ ਉਹ ਦੇਖਣ ਨੂੰ ਮਿਲੂਗੀ। ਅਤੇ ਕੱਲ੍ਹ ਨੂੰ ਥੋੜ੍ਹੀ ਜਿਹੀ ਬੱਦਲਵਾਈ ਵੀ ਹੋ ਸਕਦੀ ਹੈ, ਕੋਈ ਜ਼ਿਆਦਾ ਨਹੀਂ, ਉਹ ਉੱਪਰ ਦੀ ਲੰਘਦੇ ਹੋਏ ਬੱਦਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਧੁੱਪ ਜਿਹੜੀ 2 ਦਿਨ ਇਸੇ ਤਰ੍ਹਾਂ ਲੱਗੂਗੀ 23 ਤੇ 24 ਤਰੀਕ ਨੂੰ। ਫਿਰ 24 ਤਰੀਕ ਨੂੰ ਜਿਹੜੀਆਂ ਹਵਾਵਾਂ ਨੇ ਉਹ ਵਾਪਸੀ ਕਰਨਗੀਆਂ, ਜਿਨ੍ਹਾਂ ਦੇ ਨਾਲ ਆਪਾਂ ਉੱਤਰ ਪੱਛਮੀ ਹਵਾਵਾਂ ਵਾਪਸੀ ਕਰਨਗੀਆਂ ਜਦੋਂ, ਤਾਂ ਤਾਪਮਾਨਾਂ ਦੇ ਵਿੱਚ ਜਿਹੜੀ ਗਿਰਾਵਟ ਆ ਉਹ ਫੇਰ ਇੱਕ ਵਾਰ ਆਊਗੀ ਅਤੇ ਕੋਰਾ ਪੈਣ ਦੀ ਜਿਹੜੀ 24 ਤੇ 25 ਤਰੀਕ ਨੂੰ ਪੂਰੀ ਪੂਰੀ ਸੰਭਾਵਨਾ ਬਣ ਚੁੱਕੀ ਹੈ। ਅਤੇ ਅਸਮਾਨ ਆ ਜਿਹੜਾ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਨੀਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਤੇ ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਉਹ ਦੇਖਣ ਨੂੰ ਮਿਲਣਗੀਆਂ, ਜਿਨ੍ਹਾਂ ਦੇ ਨਾਲ ਕੋਰੇ ਦੀ ਪੂਰੀ ਸੰਭਾਵਨਾ ਬਣ ਜਾਂਦੀ ਹੈ ਤੇ ਧੁੰਦ ਤੋਂ ਜਿਹੜੀ ਰਾਹਤ ਆ ਥੋੜ੍ਹੀ ਬਹੁਤ ਮਿਲੂਗੀ। ਪੈਚੀ ਰੂਪ ਦੇ ਵਿੱਚ ਧੁੰਦ ਜਿਹੜੀ ਹੋਊਗੀ। ਤੁਹਾਨੂੰ ਪਿਛਲੀ ਰਾਤ ਵਾਲੀ ਵੀਡੀਓ ਦੇ ਵਿੱਚ ਇਹੀ ਦੱਸਿਆ ਸੀ ਕਿ ਜਿਹੜੀ ਪੈਚੀ ਰੂਪ ਦੇ ਵਿੱਚ ਧੁੰਦ ਅੱਜ ਉਹ ਕਈ ਇਲਾਕਿਆਂ ਵਿੱਚ ਹੋਊਗੀ, ਕੱਲ੍ਹ ਨੂੰ ਥੋੜ੍ਹੀ ਜਿਹੀ ਇਹ ਜ਼ਿਆਦਾ ਇਲਾਕਿਆਂ ਦੇ ਵਿੱਚ ਹੋਊਗੀ। ਤੇ ਰਾਤ ਦੇ ਤਾਪਮਾਨ ਨੇ ਜਿਹੜੇ ਉਹ ਆਪਾਂ ਕਹਿ ਸਕਦੇ ਹਾਂ ਘੱਟੋ ਘੱਟ ਤਾਪਮਾਨ ਨੇ ਜਿਹੜੇ 5 ਡਿਗਰੀ ਦੇ ਆਸ-ਪਾਸ ਤੇ ਜਿਹੜੇ ਵੱਧ ਤੋਂ ਵੱਧ ਤਾਪਮਾਨ ਨੇ ਉਹ 8 ਜਾਂ 7-9 ਡਿਗਰੀ ਇੰਨਾ ਜਿਹੜਾ ਦਰਜ ਕੀਤਾ ਜਾ ਰਿਹਾ ਵੱਖ-ਵੱਖ ਖੇਤਰਾਂ ਦਾ। ਬਾਕੀ ਦੋਸਤੋ, ਤੁਹਾਨੂੰ ਅਸੀਂ ਲੈ ਚੱਲਦੇ ਹਾਂ ਦੂਸਰੇ ਸੈਟਲਾਈਟ ਦੀ ਇਮੇਜ ਦੇ ਉੱਤੇ ਕਿ ਕਿੰਨਾ ਇਲਾਕਿਆਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਤੁਹਾਨੂੰ ਦਿਖਾਈ ਦੇ ਰਹੀ ਹੈ ਜਾਂ ਧੁੰਦ ਜਿਹੜੀ ਕਿਹੜੇ ਇਲਾਕਿਆਂ ਵਿੱਚ ਆਉਣ ਦੇ ਅਸਾਰ ਜ਼ਿਆਦਾ ਜਾਪ ਰਹੇ ਨੇ, ਉਹਦੀ ਲਾਈਵ ਵੀ ਸੈਟਲਾਈਟ ਦੇ ਵਿੱਚ ਜਿਹੜਾ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ ਉਹਨਾਂ ਦੇ ਵਿੱਚ ਜਿਹੜੀ ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਹਵਾਵਾਂ ਦੀ ਗਤੀ ਵੀ ਦੇਖ ਸਕਦੇ ਹੋ, ਦੱਖਣ ਪੂਰਬੀ ਹਵਾਵਾਂ ਨੇ ਜਿਹੜੀਆਂ ਇਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਦੇਖ ਸਕਦੇ ਹੋ ਇੱਥੋਂ ਇਸ ਤਰ੍ਹਾਂ ਹੈ, ਇਸ ਤਰ੍ਹਾਂ ਜਿਹੜੀਆਂ ਹਵਾਵਾਂ ਨੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਦੇ ਨਾਲ ਅੱਜ ਆਪਾਂ ਨੂੰ ਦਿਨ ਵੇਲੇ ਨਿੱਘਾ ਨਿੱਘਾ ਜਿਹਾ ਜਿਹੜਾ ਮੌਸਮ ਸੀ ਉਹ ਦੇਖਣ ਨੂੰ ਮਿਲਿਆ ਹਵਾਵਾਂ ਦੀ ਗਤੀ ਘੱਟ ਹੋਣ ਦੇ ਕਾਰਨ। ਇੱਧਰ ਦੇਖ ਸਕਦੇ ਹੋ ਰਾਜਸਥਾਨ ਵਾਲੇ ਇਲਾਕਿਆਂ ਦੇ ਵਿੱਚ ਇਹ ਜਿਹੜੀ ਧੁੰਦ ਆ ਆਉਣੀ ਸ਼ੁਰੂ ਹੋ ਚੁੱਕੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਨੀਲੇ ਰੰਗ ਦੀ ਜਿਹੜੀ ਮਾਰਕ ਹੋਈ ਵੀ ਤਸਵੀਰ ਆਊਗੀ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜੁੜੇ ਰਹੋ ਇਸੇ ਤਰ੍ਹਾਂ। ਦੇਖ ਸਕਦੇ ਹੋ ਦੋਸਤੋ, ਇਹ ਧੁੰਦ ਜਿਹੜੀ ਆਉਣੀ ਸ਼ੁਰੂ ਹੋ ਚੁੱਕੀ ਹੈ ਹਰਿਆਣਾ ਦੇ ਇਲਾਕਿਆਂ ਦੇ ਵਿੱਚ ਵੀ ਇੱਧਰ ਤੇ ਹਜੇ ਦਿੱਲੀ ਵਾਲੇ ਸਾਈਡ ਨਹੀਂ, ਰਾਜਸਥਾਨ, ਤੇ ਇਸੇ ਕਰਕੇ ਇਹ ਇੱਧਰ ਵੀ ਆਊਗੀ ਤੇ ਇਸ ਤਰ੍ਹਾਂ ਇਹ ਧੁੰਦ ਜਿਹੜੀ ਆਪਾਂ ਨੂੰ ਸਵੇਰ ਦੇ ਸਮੇਂ ਤੱਕ ਘੁੰਮਦੀ ਹੋਈ ਨਜ਼ਰ ਆਊਗੀ। ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜ਼ੂਮ ਕਰਕੇ, ਥੋੜ੍ਹਾ ਜਿਹਾ ਘੱਟ ਕਰਕੇ ਵੀ ਕਿੰਨਾ ਇਲਾਕਿਆਂ ਦੇ ਵਿੱਚ ਇਹ ਜਿਹੜੀ ਧੁੰਦ ਆ ਸਕਦੀ ਹੈ। ਤੇ ਇੱਥੇ ਇੱਕ ਅਸੀਂ ਤੁਹਾਡੇ ਨਾਲ ਮਾਰਕ ਕਰ ਰਹੇ ਹਾਂ ਦੋਸਤੋ, ਇਹ ਇਹਨਾਂ ਇਲਾਕਿਆਂ ਵਿੱਚ ਆ ਚੁੱਕੇ ਆ ਰਾਜਸਥਾਨ ਦੇ, ਤਾਂ ਇੱਥੋਂ ਇਹ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਧੁੰਦ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ ਸਵੇਰ ਦੇ ਸਮੇਂ। ਇਹ ਕਿਤੇ ਕਿਤੇ ਜਿਹੜੀ ਸੰਘਣੀ ਧੁੰਦ ਹੋ ਸਕਦੀ ਹੈ। ਬਾਕੀ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਦੇ ਲਈ ਬਣੇ ਰਹਾਂਗੇ Mosam Punjab TV YouTube channel ਅਤੇ ਫੇਸਬੁੱਕ ID ਦੇ ਨਾਲ। ਅੱਜ ਰਾਤ ਦਾ ਮੌਸਮ ਠੀਕ ਠਾਕ ਹੈ, ਕੋਈ ਜ਼ਿਆਦਾ ਵੱਡਾ ਸਿਸਟਮ ਨਹੀਂ ਹੈਗਾ ਜਿਹੜੇ ਦੀ ਆਪਾਂ ਗੱਲ ਕਰ ਰਹੇ ਸੀ 22-23 ਤਰੀਕ ਵਾਲੇ ਦੀ, ਜਿਹੜਾ ਕਿ ਭਾਰਤੀ ਮੌਸਮ ਵਿਭਾਗ ਨੇ ਵੀ ਆਪਾਂ ਨੂੰ ਇਹ ਇੱਕ ਜਿਹੜਾ ਪ੍ਰੈਸ ਨੋਟ ਦੇ ਉਹਦੇ ਵਿੱਚ ਦਿੱਤਾ ਸੀ ਕਿ ਬੱਦਲਵਾਈ ਆਉਂਦੀ ਰਹੂਗੀ, ਪਰੰਤੂ ਉਹ ਬੱਦਲਵਾਈ ਸਵੇਰ ਦੇ ਸਮੇਂ ਲੰਘੀ ਤੇ ਇਹ ਬਦਲੀ ਸਿਸਟਮ ਆ ਰਿਹਾ ਪਾਕਿਸਤਾਨ ਵਾਲੀ ਸਾਈਡ ਤੋਂ। ਇਹਦਾ ਵੀ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਬੱਦਲ ਹੋ ਗਿਆ ਇਹ, ਕੋਈ ਤਕੜਾ ਜ਼ਿਆਦਾ ਸਿਸਟਮ ਤਕੜਾ ਜਿਹਾ ਨਹੀਂ ਲੱਗ ਰਿਹਾ ਸਾਨੂੰ ਵੀ। ਤੇ ਇਹਦੇ ਨਾਲ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਕੱਲ੍ਹ ਨੂੰ ਕੋਈ ਕਣੀ ਕਾਮਣਾ ਫੁਹਾਰਾ ਜਾਂ ਕਿਤੇ ਪੈ ਸਕਦਾ ਕੋਈ, ਅਦਰਵਾਈਜ਼ ਨਹੀਂ। ਜਿਹੜੇ ਅਸੀਂ ਕਹਿ ਸਕਦੇ ਹਾਂ ਇਸ ਸਿਸਟਮ ਦੇ 5 ਤੋਂ 10% ਚਾਂਸ ਨੇ, ਕੋਈ ਜ਼ਿਆਦਾ ਨਹੀਂ। ਉਹ ਵੀ ਕਿਤੇ ਇੱਕ ਨੱਧੇ ਖੇਤਰ ਦੇ ਵਿੱਚ ਜਿਹੜਾ ਲਹਿੰਦੇ ਪੰਜਾਬ ਦੇ ਨਾਲ ਲੱਗਦਾ ਖੇਤਰ ਹੈ ਉੱਥੇ ਹੋ ਸਕਦਾ, ਅਦਰਵਾਈਜ਼ ਪੂਰੇ ਪੰਜਾਬ ਦਾ ਮੌਸਮ ਜਿਹੜਾ ਉਹ ਬਿਲਕੁਲ ਸਾਫ਼ ਰਹੂਗਾ। ਤੇ 9-10 ਵਜੇ ਦੇ ਕਰੀਬ ਜਿਹੜੀ ਧੁੰਦ ਹੋਊਗੀ ਉਹ ਉਤਰਦੀ ਹੋਈ ਨਜ਼ਰ ਆਊਗੀ। ਕੁਝ ਖੇਤਰਾਂ ਦੇ ਵਿੱਚ ਪਟਿਆਲੇ ਦੇ ਹੋਣਗੇ, ਸ੍ਰੀ ਫਤਿਹਗੜ੍ਹ ਸਾਹਿਬ ਦੇ ਹੋਣਗੇ, ਮੋਹਾਲੀ, ਰੋਪੜ ਵਾਲੇ ਹੋਣਗੇ ਅਤੇ ਉਸ ਤੋਂ ਬਾਅਦ ਰੂਪਨਗਰ, ਚੰਡੀਗੜ੍ਹ, ਘੱਟੋ ਘੱਟ 40 ਕਿਲੋਮੀਟਰ ਦਾ ਘੇਰਾ ਜਿਹੜਾ ਅਸੀਂ ਕਹਿ ਸਕਦੇ ਹਾਂ ਪਹਾੜੀ ਖੇਤਰਾਂ ਦੇ ਨਾਲ ਲੱਗਦਾ, ਉਹਨਾਂ ਦੇ ਵਿੱਚ ਜਿਹੜੀ ਇਹ ਧੁੰਦ ਆਊਗੀ। ਦੋਸਤੋ, ਸਵੇਰ ਦੀ ਅਪਡੇਟ ਹੋਰ ਵੀ ਕੋਈ ਬਦਲਾਅ ਆਉਂਦਾ ਉਹਦੀ ਜਾਣਕਾਰੀ ਸਾਂਝੀ ਕਰਾਂਗੇ। ਅਤੇ ਅਸੀਂ ਕਹਿ ਸਕਦੇ ਹਾਂ 24 ਅਤੇ 25 ਤਰੀਕ ਨੂੰ ਜਿਹੜੀ ਉੱਤਰ ਪੱਛਮੀ ਹਵਾਵਾਂ ਵਾਪਸੀ ਕਰਨਗੀਆਂ ਅਤੇ ਕੋਰਾ ਜਿਹੜਾ ਉਹ 24 ਅਤੇ 25 ਤਰੀਕ ਨੂੰ ਪਊਗਾ। ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜਾਂ ਤੁਸੀਂ ਆਪਣੇ ਇਲਾਕੇ ਦੇ ਮੌਸਮ ਦੀ ਜਿਹੜੀ ਕੋਈ ਅਪਡੇਟ ਹੈ ਉਹ ਸਾਡੇ ਨਾਲ ਸ਼ੇਅਰ ਕਰਨੀ ਚਾਹੁੰਦੇ ਤਾਂ ਤੁਸੀਂ ਸਾਡੇ 9023896709 WhatsApp number 'ਤੇ ਜਾਂ ਤੁਸੀਂ ਸਾਡੀ Facebook ID ਦੇ ਮੈਸੇਂਜਰ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਬਾਕੀ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਸਮੇਂ ਸਮੇਂ 'ਤੇ ਸਾਂਝੀ ਕਰਦੇ ਰਹਾਂਗੇ। ਬਣੇ ਰਹੋ mosam punjab TV ਦੇ ਨਾਲ ਅਤੇ Facebook ID ਸਤਿਗੁਰੂ ਭੰਗੂ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।